Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸੌ ਸਾਖੀ ਵਿੱਚ ਇੱਕ ਪਿੱਪਲ ਦਾ ਜ਼ਿਕਰ ਹੈ, ਜਿਸ ਨੂੰ ਸੁਣ ਕੇ ਰਾਣੀ ਵਿਕਟੋਰੀਆ ਵੀ ਕੰਬ ਗਈ ਸੀ। ਸੰਗਤ ਜੀ, ਇਹ ਵੀਡੀਓ ਪੂਰੀ ਸੁਣਨ ਵਾਲੀ ਹੈ, ਇਸ ਲਈ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਸ੍ਰੀ guru gobind singh ji ਸਭ ਦੇ ਗੁਰੂ ਪਿਤਾ ਹਨ। ਵੀਡੀਓ ਨੂੰ ਲਾਇਕ ਜ਼ਰੂਰ ਕਰਨਾ। ਸੰਗਤ ਜੀ, ਸੌ ਸਾਖੀ ਵਿੱਚ ਅਜਿਹਾ ਲਿਖਿਆ ਹੈ ਕਿ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲਈ ਮੁਸਲਮਾਨਾਂ ਤੇ ਹਿੰਦੂ ਪਹਾੜੀ ਰਾਜਿਆਂ ਵੱਲੋਂ ਕਸਮਾਂ ਖਾਧੀਆਂ ਜਾ ਰਹੀਆਂ ਸੀ ਤੇ ਮਾਤਾ ਗੁਜਰੀ ਰਾਹੀਂ ਸ੍ਰੀ guru gobind singh ji ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਉਹ ਕਿਲ੍ਹਾ ਛੱਡ ਦੇਣ, ਉਦੋਂ ਸ੍ਰੀ guru gobind singh ji ਨੇ ਆਪਦੇ ਸਿੱਖਾਂ ਨੂੰ ਸਮਝਾਉਂਦੇ ਹੋਏ ਕਿਹਾ। ਸ੍ਰੀ guru gobind singh ji ਨੇ ਉਹਨਾਂ ਸਿੱਖਾਂ ਨੂੰ ਕਿਹਾ ਕਿ ਕੁਝ ਸਮਾਂ ਇੱਥੇ ਠਹਿਰ ਜਾਓ, ਅਜੇ ਸਮਾਂ ਨਹੀਂ ਅੱਗੇ ਜਾਣ ਦਾ। ਪਰ ਬਹੁਤ ਸਾਰੇ ਸਿੱਖ ਗੁਰੂ ਸਾਹਿਬ ਜੀ ਨੂੰ ਬੇਦਾਵਾ ਦੇ ਕੇ ਚਲੇ ਗਏ। ਇਸ ਤੋਂ ਬਾਅਦ ਸ੍ਰੀ guru gobind singh ji ਨੇ ਬਚਨ ਕੀਤੇ ਤੇ ਇਹ ਬਚਨ ਸੌ ਸਾਖੀ ਵਿੱਚ ਮਿਲਦੇ ਹਨ। ਇਹ ਬਚਨ ਬੇਦਾਵਾ ਦੇ ਕੇ ਜਾਣ ਵਾਲੇ ਸਿੱਖਾਂ ਸੰਬੰਧ ਅਤੇ ਬਾਕੀ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਦਿੱਤੇ ਗਏ ਸੀ। ਸ੍ਰੀ guru gobind singh ji ਨੇ ਕਿਹਾ ਸੀ ਕਿ ਤੁਸੀਂ ਅਜੇ ਮੇਰੀਆਂ ਗੱਲਾਂ ਤੇ ਭਰੋਸਾ ਨਹੀਂ ਕਰ ਰਹੇ, ਮੇਰੀ ਗੱਲ ਯਾਦ ਰੱਖਿਓ, ਤੁਸੀਂ ਸੇਰ ਸੇਰ ਆਟੇ ਲਈ ਵਿਦੇਸ਼ਾਂ ਵਿੱਚ ਭਟਕਦੇ ਫਿਰੋ। ਉਹ ਅਜਿਹਾ ਟਾਈਮ ਹੋਵੇਗਾ ਜਦੋਂ ਟੋਪੀ ਵਾਲੇ ਤੁਹਾਡੇ ਉੱਤੇ ਰਾਜ ਕਰਨਗੇ। ਉਹ ਟੋਪੀ ਵਾਲਿਆਂ ਕੋਲ ਇੰਨੀ ਤਾਕਤ ਹੋਵੇਗੀ ਕਿ ਉਹ ਜਿਵੇਂ ਚਾਹੁਣਗੇ ਤੁਸੀਂ ਉਵੇਂ ਹੀ ਕਰੋਗੇ। ਇਹ ਟੋਪੀ ਵਾਲੇ ਸਮੁੰਦਰੋਂ ਤੋਂ ਪਾਰ ਆਉਣਗੇ। ਸਾਰੀ ਤਾਕਤ ਇਹਨਾਂ ਟੋਪੀ ਵਾਲਿਆਂ ਦੇ ਹੱਥ ਹੋਵੇਗੀ। ਇਹ ਟੋਪੀ ਵਾਲੇ ਜ਼ਮੀਨੀ ਤੌਰ ਤੇ ਜ਼ਿਆਦਾਤਰ ਸੁਧਾਰ ਕਰਨਗੇ, ਪਰ ਖਾਲਸਾ ਉਦੋਂ ਉਹਨਾਂ ਤੋਂ ਡਰ ਕੇ ਰਹੇਗਾ, ਕਿਉਂਕਿ ਸਾਰੀ ਤਾਕਤ ਉਹਨਾਂ ਕੋਲ ਹੋਵੇਗੀ। ਉਸ ਸਮੇਂ ਸਾਰਾ ਖਾਲਸਾ ਲਾਚਾਰੀ ਦੀ ਹਾਲਤ ਵਿੱਚ ਹੋਵੇਗਾ। ਇਸ ਸਮੇਂ ਤਾਂ ਤੁਸੀਂ ਮੇਰੇ ਬਚਨਾਂ ਤੇ ਭਰੋਸਾ ਨਹੀਂ ਕਰ ਰਹੇ, ਪਰ ਯਾਦ ਰੱਖਿਓ, ਆਉਣ ਵਾਲੇ ਦੋ ਸੌ ਪੰਜਾਹ ਸਾਲਾਂ ਤੱਕ ਸਿੱਖ ਕੌਮ ਨੂੰ ਬਹੁਤ ਦੁੱਖ ਕੱਟਣੇ ਪੈਣਗੇ। ਇਹਨਾਂ ਬਚਨਾਂ ਤੋਂ ਬਾਅਦ ਸਤਾਰਾਂ ਸੌ ਅੱਠ ਈਸਵੀ ਨੂੰ ਸ੍ਰੀ guru gobind singh ji ਜੋਤੀ ਜੋਤ ਸਮਾ ਗਏ ਤੇ ਸਤਾਰਾਂ ਸੌ ਅੱਠ ਈਸਵੀ ਤੋਂ ਬਾਅਦ, ਯਾਨੀ ਕਿ ਦੋ ਸੌ ਪੰਜਾਹ ਸਾਲ ਬਾਅਦ ਉੱਨੀ ਸੌ ਅਠਵੰਜਾ ਵਿੱਚ ਸ੍ਰੀ guru gobind singh ji ਨੇ ਦੁੱਖ ਦਾ ਸਮਾਂ ਦੱਸਿਆ ਸੀ ਤੇ ਬਿਲਕੁਲ ਅਜਿਹਾ ਹੀ ਹੋਇਆ। ਇਹ ਬਚਨ ਸ੍ਰੀ guru gobind singh ji ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਸੀ। ਲਗਭਗ ਚਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜ ਕੀਤਾ। ਇਸ ਤੋਂ ਬਾਅਦ ਸਿੱਖਾਂ ਉੱਤੇ ਦੁੱਖ ਦਾ ਸਮਾਂ ਆ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਅੰਗਰੇਜ਼ਾਂ ਦੀਆਂ ਕੂਟਨੀਤੀਆਂ, ਜਰਨੈਲਾਂ ਦੀਆਂ ਗੱਦਾਰੀਆਂ ਤੇ ਡੋਗਰੇ ਦੀਆਂ ਬੇਈਮਾਨੀਆਂ ਨੇ ਸਿੱਖ ਕੌਮ ਨੂੰ ਕਮਜ਼ੋਰ ਕਰ ਦਿੱਤਾ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਅੰਗਰੇਜ਼ਾਂ ਉੱਪਰ ਬਚਨ ਕਹੇ ਕਿ ਮਲਕਾ ਵਿਕਟੋਰੀਆ ਦਾ ਰਾਜ ਨੱਬੇ ਸਾਲ ਰਹੂਗਾ, ਫਿਰ ਉਹਨਾਂ ਨੂੰ ਵੀ ਇੱਥੋਂ ਜਾਣਾ ਪਊਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਹਿੰਦੁਸਤਾਨੀ ਫੌਜਾਂ ਨੇ ਕਾਫੀ ਜ਼ਿਆਦਾ ਗਜਰ ਮਚਾਇਆ ਸੀ, ਪਰ ਉਹ ਕਾਮਯਾਬ ਨਹੀਂ ਹੋਏ। ਪਰ ਇਸ ਪੂਰੇ ਨੱਬੇ ਸਾਲ ਤੋਂ ਬਾਅਦ ਯਾਨੀ ਕਿ ਉੱਨੀ ਸੌ ਸੰਤਾਲੀ ਨੂੰ ਅੰਗਰੇਜ਼ਾਂ ਨੂੰ ਹਿੰਦੁਸਤਾਨ ਛੱਡਣਾ ਪਿਆ। ਹੁਣ ਤੁਹਾਨੂੰ ਦੱਸਦੇ ਹਾਂ ਪਿੱਪਲ ਵਾਲੀ ਗੱਲ, ਜਿਸ ਤੋਂ ਰਾਣੀ ਵਿਕਟੋਰੀਆ ਡਰ ਗਈ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਅੰਗਰੇਜ਼ਾਂ ਦਾ ਰਾਜ ਆ ਗਿਆ ਸੀ। ਉਦੋਂ ਪੰਜਾਬ ਉੱਤੇ ਪੂਰੀ ਤਰ੍ਹਾਂ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਸੀ। ਕਬਜ਼ੇ ਤੋਂ ਬਾਅਦ ਪੰਜਾਬ ਦੀਆਂ ਬਹੁਤ ਗੁਪਤ ਪੁਸਤਕਾਂ ਪੰਜਾਬ ਦੇ ਵੱਡੇ ਵੱਡੇ ਸਰਦਾਰਾਂ ਦੀਆਂ ਲਾਇਬ੍ਰੇਰੀਆਂ ਵਿੱਚ ਪਈਆਂ ਹੋਈਆਂ ਸੀ। ਇਹਨਾਂ ਵਿੱਚ ਇੱਕ ਸਿੱਖ ਸਰਦਾਰ ਸੀ ਜਿਸ ਨੂੰ ਇਲਮ ਦਾ ਸਮੁੰਦਰ, ਮਤਲਬ ਵਿੱਦਿਆ ਦਾ ਸਾਗਰ ਆਖਿਆ ਜਾਂਦਾ ਸੀ। ਸਿੱਖ ਸਰਦਾਰ ਅਰਬੀ ਅਤੇ ਫਰਾਂਸ ਭਾਸ਼ਾ ਚੰਗੀ ਤਰ੍ਹਾਂ ਜਾਣਦਾ ਸੀ। ਉਹ ਅੰਗਰੇਜ਼ੀ ਭਾਸ਼ਾ ਵੀ ਜਾਣਦਾ ਸੀ। ਜਦੋਂ ਰਾਣੀ ਵਿਕਟੋਰੀਆ ਨੇ ਆਪਦੇ ਆਪ ਨੂੰ ਪੰਜਾਬ ਦੀ ਰਾਣੀ ਘੋਸ਼ਿਤ ਕਰਨਾ ਸੀ, ਉਦੋਂ ਉਸ ਨੇ ਵੱਡੇ ਵੱਡੇ ਲੋਕਾਂ ਨੂੰ ਆਪਦੇ ਸਮਾਗਮ ਵਿੱਚ ਸੱਦਿਆ ਸੀ। ਇਹ ਨੇ ਸਮਾਗਮ ਵਿੱਚ ਸਿਰਫ ਕਹਿੰਦੇ ਕਹਾਉਂਦੇ ਬੰਦੇ ਹੀ ਸੱਦਣੇ ਸੀ। ਜਿਹੜੇ ਹਿੰਦੁਸਤਾਨ ਵਿੱਚ ਬਹੁਤ ਤਾਕਤਵਰ ਅਹੁਦੇਦਾਰ ਸੀ, ਉਹਨਾਂ ਬੰਦਿਆਂ ਵਿੱਚੋਂ ਇੱਕ ਸਿੱਖ ਸਰਦਾਰ ਸ਼ਾਮਲ ਸੀ। ਸਰਦਾਰ ਨੇ ਸੋਚਿਆ ਕਿ ਰਾਣੀ ਨੂੰ ਕਿਹੜਾ ਤੋਹਫ਼ਾ ਭੇਟ ਕੀਤਾ ਜਾਵੇ। ਫਿਰ ਸਰਦਾਰ ਨੇ ਰਾਣੀ ਵਿਕਟੋਰੀਆ ਨੂੰ ਇੱਕ ਗ੍ਰੰਥ ਭੇਟ ਕਰਨ ਬਾਰੇ ਸੋਚਿਆ, ਜਿਸ ਗ੍ਰੰਥ ਦਾ ਨਾਮ ਸੀ ਸੌ ਸਾਖੀ ਪੋਥੀ। ਸਰਦਾਰ ਨੇ ਸੌ ਸਾਖੀ ਪੋਥੀ ਨੂੰ ਇੰਗਲਿਸ਼ ਵਿੱਚ ਲਿਖ ਦਿੱਤਾ, ਰਾਣੀ ਵਿਕਟੋਰੀਆ ਨੂੰ ਭੇਟ ਕਰ ਦਿੱਤਾ। ਰਾਣੀ ਵਿਕਟੋਰੀਆ ਨੇ ਇਸ ਨੂੰ ਬਹੁਤ ਗੌਰ ਨਾਲ ਪੜ੍ਹਿਆ। ਰਾਣੀ ਵਿਕਟੋਰੀਆ ਨੂੰ ਸੌ ਸਾਖੀ ਪੋਥੀ ਵਿੱਚ ਅਜਿਹੀ ਸਾਖੀ ਲੱਭੀ ਜੋ ਕਿ ਮੁਸ਼ਕਲ ਨਾਲ ਦੋ ਕੁ ਪੈਰਿਆਂ ਦੀ ਹੋਵੇਗੀ। ਜਿਸ ਸੌ ਸਾਖੀ ਵਿੱਚ ਇੱਦਾਂ ਲਿਖਿਆ ਹੋਇਆ ਸੀ ਕਿ ਸ੍ਰੀ guru gobind singh ji ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਲਈ ਦੱਖਣ ਵੱਲ ਚੱਲ ਰਹੇ ਸੀ, ਕਿਉਂਕਿ ਸ੍ਰੀ guru gobind singh ji ਔਰੰਗਜ਼ੇਬ ਨੂੰ ਮਿਲ ਕੇ ਮਸਲਿਆਂ ਦਾ ਨਿਪਟਾਰਾ ਕਰਨਾ ਚਾਹੁੰਦੇ ਸੀ। ਸ੍ਰੀ guru gobind singh ji ਹਰ ਦਿਨ ਦਸ ਮੀਲ ਦਾ ਸਫ਼ਰ ਤੈਅ ਕਰਦੇ ਸੀ। ਸਫ਼ਰ ਕਰਦੇ ਕਰਦੇ ਉਹ ਇੱਕ ਪਿੰਡ ਵਿੱਚ ਜਾ ਪੁੱਜੇ, ਜਿੱਥੇ ਹੁਣ ਗੁਰਦੁਆਰਾ ਸੁਭਾਵਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਇੱਥੇ ਬਹੁਤ ਵੱਡੀ ਜੰਡ ਦੀ ਇੱਕ ਝਿੜੀ ਹੁੰਦੀ ਸੀ। ਉਸ ਵੱਡੇ ਜੰਡ ਦਰੱਖਤ ਦੇ ਮੁੱਢ ਵਿੱਚ ਇੱਕ ਕੋਮਲ ਪਿੱਪਲ ਦਾ ਨਿੱਕਾ ਜਿਹਾ ਪੌਦਾ ਉੱਗਿਆ ਹੋਇਆ ਸੀ। ਦਸਮ ਪਿਤਾ ਨੇ ਇਸ ਪੌਦੇ ਨੂੰ ਧਿਆਨ ਨਾਲ ਦੇਖਦੇ ਹੋਏ ਬਚਨ ਕਰਦੇ ਹੋਏ ਕਿਹਾ, ਪਿੱਪਲ ਦਾ ਇਸ ਰੇਗਿਸਤਾਨ ਵਿੱਚ ਇਲਾਕੇ ਵਿੱਚ ਉੱਗਣਾ ਸੰਭਵ ਤਾਂ ਨਹੀਂ, ਪਰ ਇੱਕ ਨਿੱਕਾ ਜਿਹਾ ਪਿੱਪਲ ਦਾ ਬੂਟਾ ਇੱਕ ਦਿਨ ਵੱਡਾ ਦਰੱਖਤ ਦਾ ਰੂਪ ਧਾਰੂਗਾ। ਸ੍ਰੀ guru gobind singh ji ਕਹਿੰਦੇ ਕਿ ਇਹ ਪਿੱਪਲ ਦਾ ਰੁੱਖ ਕੇਵਲ ਜੰਡ ਜਿੱਡਾ ਨਹੀਂ ਹੋਵੇਗਾ, ਸਗੋਂ ਜੰਡ ਦੀ ਸਮੁੱਚੀ ਹੋਂਦ ਤੇ ਭਾਰੀ ਹੋ ਜਾਊਗਾ। ਜਿਸ ਦਿਨ ਇਸ ਪਿੱਪਲ ਨੇ ਜੰਡ ਨੂੰ ਖਤਮ ਕਰ ਦਿੱਤਾ, ਉਸ ਦਿਨ ਮੇਰੇ ਖਾਲਸੇ ਦਾ ਪ੍ਰਤਾਪ ਤੇਜ਼ੀ ਨਾਲ ਵਧੂਗਾ। ਖਾਲਸਾ ਸੰਸਾਰ ਦੀਆਂ ਚਾਰੇ ਕੋਟਾਂ ਵਿੱਚ ਫੈਲ ਜਾਊਗਾ ਤੇ ਦਿੱਲੀ ਦੀ ਪਾਤਸ਼ਾਹੀ ਖਾਲਸਾ ਪੰਥ ਦੀ ਝੋਲੀ ਵਿੱਚ ਇਨਾਮ ਵਜੋਂ ਪੈ ਜਾਊਗੀ। ਜਦੋਂ ਇਹ ਪਿੱਪਲ ਦਰੱਖਤ ਪੂਰਨ ਤਰ੍ਹਾਂ ਜੰਡ ਤੇ ਛਾ ਜਾਊਗਾ, ਮਤਲਬ ਕਿ ਜੰਡ ਦੀ ਸਾਰੀ ਹੋਂਦ ਮਿਟ ਜਾਊਗੀ ਤੇ ਸਿਰਫ ਪਿੱਪਲ ਹੀ ਰਹਿ ਜਾਊਗਾ। ਉਦੋਂ ਖਾਲਸਾ ਇਸ ਦੀ ਸਿਰਜਣਾ ਮੈਂ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨਾਲ ਕੀਤੀ ਹੈ। ਵਿਸ਼ਵ ਵਿਆਪੀ ਸਮਾਜ ਪੂਰਵਕ ਕਰੇਗਾ, ਜੋ ਕਿ ਪੰਜ ਹਜ਼ਾਰ ਤੱਕ ਵਧੇਗਾ ਫੁੱਲੇਗਾ। ਇਹ ਸ਼ਬਦ ਇਹ ਸਾਖੀ ਵਿੱਚ ਲਿਖੇ ਹੋਏ ਸਨ। ਜਦੋਂ ਮਲਕਾ ਵਿਕਟੋਰੀਆ ਨੇ ਇਹ ਸੌ ਸਾਖੀ ਦੇ ਇਹ ਸ਼ਬਦ ਪੜ੍ਹੇ ਤੇ ਇਹ ਬੜੀ ਬੇਚੈਨ ਹੋ ਗਈ। ਮਲਕਾ ਵਿਕਟੋਰੀਆ ਨੇ ਡਰ ਕੇ ਹਿੰਦੁਸਤਾਨ ਦੇ ਗਵਰਨਰ ਜਨਰਲ ਨੂੰ ਕਲਕੱਤੇ ਤੋਂ ਇੱਕ ਪੱਤਰ ਲਿਖਿਆ। ਉਹ ਕਹਿੰਦੀ, ਕਿਰਪਾ ਕਰਕੇ ਛੇਤੀ ਪਤਾ ਕਰਕੇ ਦੱਸੋ ਕਿ ਪਿੱਪਲ ਦੀ ਕਰੂੰਬਲ ਦਾ ਜੇ ਜੰਡ ਦਾ ਕਿੰਨਾ ਕੁ ਆਕਾਰ ਹੁੰਦਾ ਹੈ, ਜਿਹੜਾ ਉਸ ਮਹਾਰਾਜ ਨੇ ਦੱਸਿਆ ਸੀ। ਮਲਕਾ ਦੇ ਹੁਕਮ ਦੀ ਤਾਮੀਲ ਹੋਈ। ਹਿੰਦੁਸਤਾਨ ਤੋਂ ਇਹ ਰਿਪੋਰਟ ਆਈ ਕਿ ਪਿੱਪਲ ਦਾ ਰੁੱਖ ਡੇਢ ਕੁ ਫੁੱਟ ਦਾ ਹੀ ਹੈ। ਇਸ ਤੋਂ ਬਾਅਦ ਮਲਕਾ ਵਿਕਟੋਰੀਆ ਨੇ, ਜੋ ਕਿ ਦਰੱਖਤਾਂ ਦਾ ਸ਼ਾਹੀ ਮਾਹਰ ਸਨ, ਉਹਨਾਂ ਨਾਲ ਵਾਰਤਾਲਾਪ ਕੀਤੀ, ਜੋ ਕਿ ਦਰੱਖਤਾਂ ਦੇ ਬਾਰੇ ਬਹੁਤ ਕੁਝ ਜਾਣਦਾ ਸੀ। ਉਸ ਨੇ ਮਲਕਾ ਵਿਕਟੋਰੀਆ ਨੂੰ ਦੱਸਿਆ ਕਿ ਹਜ਼ੂਰ, ਇਹ ਦਰੱਖਤ ਬਹੁਤ ਹੌਲੀ-ਹੌਲੀ ਵਧਦਾ ਫੁੱਲਦਾ ਹੈ ਤੇ ਵੱਡਾ ਹੁੰਦਾ ਹੈ। ਪਿੱਪਲ ਦੇ ਬੂਟੇ ਨੂੰ ਵੱਡਾ ਹੋਣ ਲਈ ਘੱਟੋ ਘੱਟ ਸੌ ਸਾਲ ਲੱਗ ਜਾਣਗੇ। ਇਹ ਗੱਲ ਸੁਣ ਕੇ ਮਲਕਾ ਰਾਣੀ ਵਿਕਟੋਰੀਆ ਦੀ ਜਾਨ ਵਿੱਚ ਜਾਨ ਆਈ ਤੇ ਫੇਰ ਕਿਤੇ ਜਾ ਕੇ ਉਹ ਸਾਰੀ ਰਾਤ ਰੱਜ ਕੇ ਸੁੱਤੀ, ਕਿਉਂਕਿ ਉਸ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਸੌ ਸਾਲ ਤਾਂ ਉਹਨਾਂ ਦਾ ਰਾਜ ਪੱਕਾ ਰਹਿਣਾ ਹੈ, ਕਿਉਂਕਿ ਪਿੱਪਲ ਦਾ ਬੂਟਾ ਹੌਲੀ-ਹੌਲੀ ਵੱਡਾ ਹੋਣਾ। ਤੇ ਪਿੱਛੋਂ ਹਿੰਦੁਸਤਾਨ ਵਿੱਚ ਹਫੜ ਦਫੜ ਹਲਚਲ ਮੱਚ ਗਈ ਤੇ ਅੰਗਰੇਜ਼ਾਂ ਨੂੰ ਇੱਥੋਂ ਜਾਨ ਬਚਾ ਕੇ ਜਾਣਾ ਪਿਆ। ਸੋ ਇਹ ਸੀ ਉਹ ਪਿੱਪਲ ਦਾ ਜ਼ਿਕਰ ਜਿਹੜਾ ਸੌ ਸਾਖੀ ਦੇ ਵਿੱਚ ਲਿਖਿਆ ਹੋਇਆ, ਜਿਸ ਨੂੰ ਸੁਣ ਕੇ ਰਾਣੀ ਵਿਕਟੋਰੀਆ ਕੰਬ ਗਈ ਸੀ। ਅੱਜ ਵੀ ਜੇ ਤੁਸੀਂ ਜਾ ਕੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਇਹ ਗੁਰਦੁਆਰਾ ਸ੍ਰੀ ਸੁਹਾਵਾ ਸਾਹਿਬ ਹੈ, ਜਿਹੜਾ ਰਾਜਸਥਾਨ ਤੋਂ ਚਾਲੀ ਕਿਲੋਮੀਟਰ ਦੂਰੀ ਤੇ ਹੈ। ਇਸ ਸਥਾਨ ਤੇ ਹੀ ਸਾਹਿਬ ਸ੍ਰੀ guru gobind singh ji ਨੇ ਪਿੱਪਲ ਨੂੰ ਵਰ ਦਿੱਤਾ ਅਤੇ ਜਦੋਂ ਵੀ ਤੁਸੀਂ ਜਾ ਕੇ ਦੇਖੋ ਤਾਂ ਅੱਜ ਪਿੱਪਲ ਬਹੁਤ ਵੱਡਾ ਹੋ ਰਿਹਾ ਹੈ ਤੇ ਜੰਡ ਜਮਾਂ ਖਤਮ ਹੋ ਚੁੱਕਿਆ ਹੈ। ਇਸ ਹਿਸਾਬ ਨਾਲ ਤੁਸੀਂ ਹਿਸਾਬ ਲਾ ਲਓ ਵੀ ਇਹ ਬਚਨ ਅਟੱਲ ਹੋਣੇ ਨੇ guru gobind singh ji ਦੇ ਸੌ ਸਾਖੀ ਵਿੱਚ ਜੋ ਲਿਖਿਆ ਹੋਇਆ ਹੈ, ਜਿਸ ਕਰਕੇ ਰਾਣੀ ਵਿਕਟੋਰੀਆ ਡਰ ਗਈ ਸੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।